ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਜਿਹੜੀ ਘਟਨਾ, ਇਹ ਗੱਲ ਇੱਕ C C T V ਕੈਮਰੇ ਵਿੱਚ ਕੈਦ ਹੋਈ ਹੈ। ਜੇ ਸ਼ਾਇਦ ਕੈਮਰਾ ਨਾ ਹੁੰਦਾ ਤੇ ਮਾਤਾ ਜੀ ਦੀ ਅੱਜ ਹੱਕ ਦੀ ਕਮਾਈ ਸ਼ਾਇਦ ਉਹਨਾਂ ਦੇ ਘਰ ਤੱਕ ਨਾ ਪਹੁੰਚਾਈ ਜਾਂਦੀ। ਇਸ ਇਹ ਮਾਛੀਵਾੜਾ ਚਰਨ ਕਮਲ ਗੁਰਦੁਆਰਾ ਦੀ ਘਟਨਾ ਹੈ। ਉੱਥੇ ਮਾਤਾ ਜੀ ਕਛਹਿਰੇ ਲੈ ਰਹੇ ਸੀਗੇ ਔਰ ਕਛਹਿਰੇ ਉਹਨਾਂ ਨੇ ਲੈ ਲਏ। ਛੋਟਾ ਜਿਹਾ ਪਰਸ ਉਹਨਾਂ ਨੇ ਕੱਢਿਆ ਸੀ ਆਪਣੇ ਦੂਜੇ ਲਿਫਾਫੇ ਵਿੱਚੋਂ, ਹੈ ਨਾ, ਜੋ ਵੀ ਘਰੋਂ ਲੈ ਕੇ ਆਏ ਹੋਣੇ ਉਹ। ਉਹਨਾਂ ਨੇ ਤਿੰਨੋਂ ਲਿਫਾਫੇ ਚੱਕੇ, ਫੋਨ ਚੱਕਿਆ, ਪਰ ਛੋਟਾ ਜਿਹਾ ਪਰਸ ਜਿਹੜਾ ਵਾਈਟ ਕਲਰ ਤੁਹਾਨੂੰ ਦਿਖ ਰਿਹਾ ਸਾਹਮਣੇ, ਉਹ ਇੱਥੇ ਹੀ ਪਿਆ ਰਹਿ ਗਿਆ। ਔਰ ਇਹ ਵੀਰ ਜਿਹੜਾ ਰੈੱਡ ਟੀ ਸ਼ਰਟ ਵਾਲਾ ਵੀ ਕੁਛ ਖਰੀਦ ਰਿਹਾ ਸੀਗਾ, ਆਪਣੇ ਘਰਦਿਆਂ ਨੂੰ ਫੋਟੋਆਂ ਵਗੈਰਾ ਖਿੱਚ ਕੇ ਭੇਜ ਰਿਹਾ ਸੀ, ਗੱਲ ਕਰ ਰਿਹਾ ਸੀ ਵੀ ਆਹ ਚਾਹੀਦਾ ਜਾਂ ਕੁਛ ਵੀ, ਹੈ ਨਾ। ਔਰ ਦੇਖੋ ਤੁਸੀਂ, ਇਸ ਵੀਰ ਨੂੰ ਵੀ ਨਹੀਂ ਪਤਾ ਚੱਲਿਆ, ਉਹਨੇ ਵੀ ਇਹ ਚੱਕ ਕੇ ਪਰਸ ਸਾਈਡ 'ਤੇ ਰੱਖ ਦੇਣਾ ਵੀ ਸ਼ਾਇਦ ਕੁਛ ਦੁਕਾਨਦਾਰ ਵੱਲੋਂ ਕੋਈ ਚੀਜ਼ ਪਾਈ ਵੀ ਹੋਏਗੀ ਵੇਚਣ ਵਾਲੀ। ਮਾਤਾ ਜੀ ਪਿੱਛੇ ਸਮਾਨ ਖਰੀਦਣ ਲੱਗ ਗਏ, ਉਹਨਾਂ ਨੂੰ ਵੀ ਕੁਛ ਨਹੀਂ ਯਾਦ ਰਿਹਾ ਹੈਗਾ। ਉਹ ਉਹਨੇ ਵੀ ਚੱਕ ਕੇ ਸਾਈਡ 'ਤੇ ਵੀਰ ਨੇ ਰੱਖਤਾ। ਔਰ ਦੇਖੋ ਤੁਸੀਂ, ਇਹ ਸਲੂਟ ਹੈ ਇਹਨਾਂ ਨੂੰ, ਦੁਕਾਨਦਾਰ ਜਿਹੜੀ ਭੈਣ ਔਰ ਵੀਰ ਨੂੰ, ਤੁਹਾਡੀ ਇਮਾਨਦਾਰੀ ਨੂੰ ਸਲੂਟ ਹੈ ਕਿ ਇਹਨਾਂ ਨੇ ਵੀਡੀਓ ਸ਼ੇਅਰ ਕੀਤੀ, ਨੈੱਟ 'ਤੇ ਪਾਈ, ਤਾਂ ਕਿ ਮਾਤਾ ਜੀ ਤੱਕ ਇਹ ਜਿਹੜੀ ਮਾਇਆ ਉਹਨਾਂ ਦੀ ਹੱਕ ਦੀ ਕਮਾਈ ਹੈ ਪਹੁੰਚਾਈ ਜਾਵੇ। ਪਰ ਮੈਨੂੰ ਇੰਨੀ ਤਾਂ ਨੌਲੇਜ ਹੈ ਨਹੀਂ ਕਿ ਇਹ ਮਤਲਬ ਪਹੁੰਚਾਈ ਗਈ ਜਾਂ ਨਹੀਂ ਪਹੁੰਚਾਈ ਗਈ। ਮੈਂ ਤਾਂ ਇਮਾਨਦਾਰੀ ਦੀ ਨੂੰ ਸਲੂਟ ਕਰਦੀ ਹਾਂ, ਸਲਾਮ ਕਰਦੀ ਹਾਂ, ਧੰਨਵਾਦ ਕਰਦੀ ਹਾਂ ਇਸ ਵੀਰੇ ਦਾ। ਜੁਗ ਜੁਗ ਜੀਵੇ ਇਹ ਭੈਣ ਭਰਾ ਜਿਨ੍ਹਾਂ ਨੇ ਮਾਤਾ ਜੀ ਦੀ ਕਮਾਈ ਨੂੰ ਮਤਲਬ ਇੱਦਾਂ ਸ਼ੇਅਰ ਕੀਤਾ ਕਿ ਉਹਨਾਂ ਦੀ ਹੱਕ ਦੀ ਕਮਾਈ ਉਹਨਾਂ ਤੱਕ ਪਹੁੰਚਣੀ ਚਾਹੀਦੀ ਆ। ਚੌਦਾਂ ਮਾਰਚ ਦੀ ਇਹ ਗੱਲ ਹੈ, ਪੰਦਰਾਂ ਨੂੰ ਉਹਨਾਂ ਨੇ ਵੀਡੀਓ ਪਾਤੀ। ਪਰ ਤੁਸੀਂ ਇਸ ਵੀਡੀਓ ਨੂੰ ਫਿਰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੇ ਨਹੀਂ ਵੀ ਪਾਈ ਮਿਲੀ ਹੋਊਗੀ ਤਾਂ ਵੀ ਮਿਲ ਸਕੇ। ਹੈਰਾਨਗੀ ਦੀ ਗੱਲ ਇਹ ਹੈ ਕਿ ਇੰਨੀ ਇਮਾਨਦਾਰੀ ਵਾਲੇ ਲੋਕ ਵੀ ਦੇਖੋ ਦੁਨੀਆ 'ਚ ਬੈਠੇ ਨੇ। ਜੇ ਕਿਤੇ ਇਹ ਕੰਮ ਬਾਹਰ ਦੇਸ਼ਾਂ 'ਚ ਹੁੰਦਾ, ਬਾਹਰਲੇ ਮੁਲਕ ਦੇ ਵਿੱਚ ਹੁੰਦਾ, ਤਾਂ ਉੱਥੇ ਜ਼ਰੂਰ ਉਸ ਬੰਦੇ ਨੂੰ ਸਨਮਾਨਿਤ ਕਰਿਆ ਜਾਂਦਾ, ਅਵਾਰਡ ਦਿੱਤਾ ਜਾਂਦਾ, ਹੈ ਨਾ, ਅਤੇ ਰੱਖਿਆ ਜਾਂਦਾ ਕਿ ਵੀ ਦੇਖੋ। ਪਰ ਸਾਡੇ ਤਾਂ ਇੱਥੇ ਬਸ ਪਤਾ ਹੀ ਹੈ ਤੁਹਾਨੂੰ, ਇਮਾਨਦਾਰ ਦੱਬਦਾ ਜਾਂਦਾ ਔਰ ਦੂਜੇ ਉੱਪਰ ਉੱਠਦੇ ਜਾਂਦੇ ਆ।
ਕਿਆ ਬਾਈ, ਕਮਾਲ ਕਰਤੀ ਵੀਰੇ ਤੂੰ। ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਦੇਖੋ ਨਾ, ਮੇਰਾ ਵੀ ਇਹੀ ਮੋਟਿਵ ਹੈ ਕਿ ਇਸ ਵੀਰ ਨੂੰ ਦੀ ਜਾਂ ਉਹ ਹੋਣਾ ਚਾਹੀਦਾ ਨਾ, ਇੱਕ ਪਹਿਚਾਣ ਬਣਨੀ ਚਾਹੀਦੀ ਆ। ਵੀਰੇ ਨੇ ਕਿੰਨੀ ਇਮਾਨਦਾਰ ਇਮਾਨਦਾਰੀ ਵਾਲਾ ਕੰਮ ਕੀਤਾ, ਮਾਤਾ ਜੀ ਤੱਕ ਪੈਸੇ ਪਹੁੰਚਾਏ। ਪਹੁੰਚਾਏ ਜਾਂ ਨਹੀਂ ਪਹੁੰਚਾਏ, ਪਹੁੰਚ ਜਾਣਗੇ ਕਿ ਇੱਕ ਦਿਨ ਇੱਕ ਨਾ ਇੱਕ ਦਿਨ ਤਾਂ ਪਹੁੰਚ ਹੀ ਜਾਣਗੇ। ਔਰ ਉਹਨਾਂ ਨੇ ਪੈਸੇ ਸਾਂਭ ਕੇ ਰੱਖੇ। ਪੈਸੇ ਵੀ ਕੋਈ ਸੌ ਦੋ ਸੌ ਨਹੀਂ ਹੈਗਾ, ਹਜ਼ਾਰਾਂ ਦੇ ਵਿੱਚ ਨੇ। ਨਹੀਂ, ਅਗਲਾ ਦੇਖ ਕੇ ਮਨ ਡੋਲ ਜਾਂਦਾ ਹੈ ਨਾ, ਵੀ ਚਲੋ ਕੋਈ ਗੱਲ ਨਹੀਂ, ਰੱਖ ਲੈਂਦੇ ਹਾਂ, ਮਾਤਾ ਜੀ ਨੂੰ ਕਿਹੜਾ ਯਾਦ ਆਉਣਾ। ਬਹੁਤ ਲੋਕ ਹੁੰਦੇ ਨੇ ਇੱਦਾਂ ਦੇ। ਵਾਹਿਗੁਰੂ ਇਸ ਵੀਰ ਨੂੰ, ਇਸ ਭੈਣ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਨ੍ਹਾਂ ਨੇ ਇੰਨੀ ਇਮਾਨਦਾਰੀ ਵਰਤੀ। ਪੱਕਾ ਪਹੁੰਚ ਗਏ ਹੋਣੇ ਬੇਬੇ ਜੀ ਤੱਕ ਪੈਸੇ, ਕਿਉਂਕਿ ਇੱਕ ਮਹੀਨਾ ਹੋ ਗਿਆ ਇਸ ਗੱਲ ਨੂੰ। ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਹੀਂ ਵੀ ਪਹੁੰਚੇ ਹੋਣਗੇ, ਆਪਾਂ ਵੀ ਯੋਗਦਾਨ ਪਾ ਲਈਏ ਇਸ ਚੰਗੇ ਕੰਮ ਦੇ ਵਿੱਚ। ਕਹਿੰਦੇ ਜੇ ਇੱਕ ਉਂਗਲ ਹਿਲਾਉਣ ਦੇ ਨਾਲ ਚੰਗਾ ਕੰਮ ਹੁੰਦਾ ਤਾਂ ਉਹ 'ਚ ਕਰਨ 'ਚ ਕੀ ਹਰਜ ਹੈ। ਸ਼ੇਅਰ ਕਰਿਓ ਵੀਰੇ ਵੱਧ ਤੋਂ ਵੱਧ। ਨਹੀਂ ਵੀ ਪਹੁੰਚੇ ਹੋਣਗੇ ਤਾਂ ਪਹੁੰਚ ਜਾਣਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।